ਇਹ ਵੀਡੀਓ ਵੱਖ-ਵੱਖ ਮਾਰਕੀਟਿੰਗ ਵਿਚਾਰਾਂ ਬਾਰੇ ਹੈ। ਇਹ ਤੁਹਾਡੇ ਲਈ ਇੱਕ ਚੁਣੌਤੀ ਹੈ। ਆਓ ਦੇਖਦੇ ਹਾਂ ਕਿ ਤੁਸੀਂ ਕਿੰਨਾ ਕੁਝ ਕਰ ਸਕਦੇ ਹੋ ਅਤੇ ਤੁਸੀਂ ਕਿੰਨੇ ਨਵੇਂ ਗਾਹਕ ਲਿਆ ਸਕਦੇ ਹੋ। ਇੱਥੇ ਇੱਕ ਜੀਨੀਅਸ ਮਾਰਕੀਟਿੰਗ ਵਿਚਾਰ ਹੈ ਜੋ ਮੈਂ ਪ੍ਰਿਤਿਕਾ ਲੂਨੀਆ ਤੋਂ ਉਧਾਰ ਲਿਆ ਹੈ, ਜਿਸ ਨੂੰ ਤੁਸੀਂ ਮਾਰਕੀਟਿੰਗ ਰਣਨੀਤੀਆਂ ਸਿੱਖਣ ਲਈ YouTube ਤੇ ਵੀ ਲੱਭ ਸਕਦੇ ਹੋ। ਮਾਰਕੀਟਿੰਗ ਨੰਬਰ ਇੱਕ, ਸਵਿਗੀ ਅਤੇ ਐਪ ਆਧਾਰਿਤ ਆਨਲਾਈਨ ਡਿਲੀਵਰੀ ਸੇਵਾ ਹੈ। ਸਵਿਗੀ ਅੰਬ ਦੀ ਆਪਣੀ ਵਿਕਰੀ ਵਧਾਉਣਾ ਚਾਹੁੰਦੀ ਸੀ। ਉਹਨਾਂ ਨੇ ਟਾਈਮਜ਼ ਆਫ ਇੰਡੀਆ ਅਖਬਾਰ ਨਾਲ ਸਮਝੌਤਾ ਕੀਤਾ, ਇੱਕ ਵੱਡਾ ਪੋਸਟਰ ਛਾਪਿਆ ਅਤੇ ਕਿਹਾ, ਇਸ ਨੂੰ ਆਪਣੀ ਨੱਕ ਨਾਲ ਪੜ੍ਹੋ। ਉਹਨਾਂ ਨੇ ਛਪੇ ਹੋਏ ਅਖਬਾਰ ਤੇ ਅੰਬ ਦੀ ਖੁਸ਼ਬੂ ਜੋੜੀ ਅਤੇ ਇਸ ਨਾਲ ਅੰਬ ਦੀ ਉਹਨਾਂ ਦੀ ਵਿਕਰੀ ਦੁੱਗਣੀ ਹੋ ਗਈ। ਕੀ ਇਹ ਇੱਕ ਪ੍ਰਭਾਵਸ਼ਾਲੀ ਵਿਚਾਰ ਨਹੀਂ ਹੈ? ਕੁਝ ਦਾਗ ਅੱਛੇ ਹੈ। ਸਰਫ ਐਕਸੈਲ ਨੇ ਇਸ ਸੁੰਦਰ ਮੁਹਿੰਮ ਦੀ ਵਰਤੋਂ ਦਾਗਾਂ ਦੇ ਵਿਚਾਰ ਨੂੰ ਉਲਟਾਉਣ ਅਤੇ ਉਸ ਨੂੰ ਸਕਾਰਾਤਮਕ ਅਤੇ ਇੱਕ ਬੱਚੇ ਦੀ ਸਾਹਸੀ ਭਾਵਨਾ ਦੀ ਨਿਸ਼ਾਨੀ ਬਣਾਉਣ ਲਈ ਕੀਤੀ। ਮਾਰਕੀਟਿੰਗ ਵਿੱਚ ਵਿਕਰੀ ਵਧਾਉਣ ਦੀ ਸ਼ਕਤੀ ਹੈ ਜੇਕਰ ਸਹੀ ਢੰਗ ਨਾਲ ਕੀਤਾ ਜਾਵੇ। ਆਪਣੇ ਸਥਾਨਕ ਬਾਜ਼ਾਰ ਵਿੱਚ ਆਪਣੇ ਕਾਰੋਬਾਰ ਨੂੰ ਆਫਲਾਈਨ ਵਧਾਉਣ ਲਈ ਇੱਥੇ ਦਸ ਦਿਲਚਸਪ ਅਤੇ ਵਧੀਆ ਵਿਚਾਰ ਹਨ। ਫਲਾਇਰ। ਧਿਆਨ ਖਿੱਚਣ ਵਾਲੇ ਫਲਾਇਰ ਡਿਜ਼ਾਈਨ ਕਰੋ ਅਤੇ ਉਹਨਾਂ ਨੂੰ ਸਥਾਨਕ ਬਾਜ਼ਾਰਾਂ ਜਾਂ ਸਕੂਲਾਂ ਦੇ ਨੇੜੇ ਵੰਡੋ। ਪੋਸਟਰ। ਬੱਸ ਸਟਾਪਾਂ ਜਾਂ ਕਰਿਆਨਾ ਸਟੋਰ ਵਰਗੇ ਵਿਅਸਤ ਸਥਾਨਾਂ ਤੇ ਰੰਗੀਨ ਪੋਸਟਰ ਲਗਾਓ। ਮੂੰਹ ਦੀ ਗੱਲ। ਆਪਣੇ ਫਲਾਇਰ ਪੋਸਟਰਾਂ ਵਿੱਚ ਪੇਸ਼ਕਸ਼ਾਂ ਦਿੰਦੇ ਹਨ, ਜਿਵੇਂ ਕਿ ਗਾਹਕ ਜੋ ਤੁਹਾਡੇ ਉਤਪਾਦ ਵੇਚਣਗੇ ਤਾਂ ਉਹ ਕੁਝ ਕਮਿਸ਼ਨ ਪ੍ਰਾਪਤ ਕਰਨਗੇ। ਰੈਫਰਲ। ਮੌਜੂਦਾ ਗਾਹਕਾਂ ਨੂੰ ਤੁਹਾਡੀ ਸਿਫਾਰਿਸ਼ ਕਰਨ ਲਈ ਉਤਸ਼ਾਹਿਤ ਕਰੋ। ਸਹਿਯੋਗ ਕਰੋ। ਗਾਹਕਾਂ ਨਾਲ ਉਹਨਾਂ ਦੇ ਇਕੱਠਾਂ ਵਿੱਚ ਮਿਲਣ ਲਈ ਨੈਟਵਰਕ ਬਣਾਓ, ਜਿਵੇਂ ਕਿ ਕਿੱਟੀ ਪਾਰਟੀਆਂ, ਸਥਾਨਕ ਕਮਿਊਨਿਟੀ ਫੰਕਸ਼ਨਾਂ ਅਤੇ ਹੋਰ ਗੁਆਂਢੀ ਇਕੱਠ। ਆਪਣੇ ਉਤਪਾਦਾਂ ਨੂੰ ਪ੍ਰਦਰਸ਼ਿਤ ਕਰਨ ਲਈ ਨੇੜਲੀਆਂ ਦੁਕਾਨਾਂ ਨਾਲ ਭਾਈਵਾਲੀ ਕਰੋ। ਸਟਾਲ ਜਾਂ ਪੌਪ-ਅਪ। ਸਥਾਨਕ ਮੇਲਿਆਂ, ਨੇੜਲੇ ਕਾਲਜ ਫੈਸਟਾਂ ਜਾਂ ਸਕੂਲ ਵਿੱਚ ਛੋਟੇ ਸਟਾਲ ਲਗਾਓ। ਨਿਸ਼ਾਨਾ ਮਾਰਕੀਟਿੰਗ। ਸਭ ਤੋਂ ਪ੍ਰਸਿੱਧ ਦੁਕਾਨਾਂ ਖੇਤਰਾਂ ਦੀ ਪਹਿਚਾਣ ਕਰੋ ਜਿੱਥੇ ਤੁਹਾਡੇ ਨਿਸ਼ਾਨਾ ਗਾਹਕ ਜਾਂਦੇ ਹਨ ਅਤੇ ਆਪਣੇ ਵੇਰਵਿਆਂ ਦੇ ਫਲਾਇਰ, ਪੋਸਟਰ, ਕਿਊ ਆਰ ਕੋਡ ਉਹਨਾਂ ਨੂੰ ਦਿਓ। ਵਫਾਦਾਰੀ ਕਾਰਡ। ਦੁਹਰਾਉਣ ਵਾਲੇ ਖਰੀਦਦਾਰਾਂ ਲਈ ਛੋਟ ਦੀ ਪੇਸ਼ਕਸ਼ ਕਰੋ। ਪੇਸ਼ਕਸ਼ਾਂ ਅਤੇ ਛੋਟਾਂ। ਪ੍ਰਚਾਰਕ ਪੇਸ਼ਕਸ਼ਾਂ ਦਿਓ, ਜਿਵੇਂ ਕਿ ਸ਼ੁਰੂਆਤੀ ਛੋਟਾਂ, ਪਹਿਲੇ ਦਸ ਗਾਹਕਾਂ ਨੂੰ ਇੱਕ ਪਲੱਸ ਇੱਕ ਮੁਫਤ ਮਿਲਦਾ ਹੈ। ਗਿਵ ਅਵੇ। ਟੈਸਟਰਾਂ ਨੂੰ ਵੰਡੋ, ਪਹਿਲੀ ਸੇਵਾ ਮੁਫਤ ਦਿਓ। ਤੁਸੀਂ ਇਹਨਾਂ ਮਾਰਕੀਟਿੰਗ ਹੈਕਾਂ ਅਤੇ ਰਣਨੀਤੀਆਂ ਨੂੰ ਕਿਉਂ ਨਹੀਂ ਅਜ਼ਮਾਉਂਦੇ ਅਤੇ ਆਪਣੇ ਕਾਰੋਬਾਰ ਨੂੰ ਇੱਕ ਪ੍ਰੋ ਵਾਂਗ ਵਧਾਉਂਦੇ?
ਕੀ ਇਹੀ ਸਭ ਹੈ? ਕੀ ਅਸੀਂ ਆਪਣੀ ਸਾਰੀ ਵਿਕਰੀ ਆਫਲਾਈਨ ਮਾਰਕੀਟਿੰਗ ਰਾਹੀਂ ਪ੍ਰਾਪਤ ਕਰਨ ਜਾ ਰਹੇ ਹਾਂ?
ਸਾਡੇ ਕੁਝ ਟੀਮ ਸਾਥੀ ਬਹੁਤ ਵਧੀਆ ਆਨਲਾਈਨ ਮਾਰਕੀਟਿੰਗ ਵੀ ਕਰ ਰਹੇ ਹਨ। ਕੀ ਇਹ ਵੀ ਲਾਭਦਾਇਕ ਨਹੀਂ ਹੈ? ਕੀ ਸਾਨੂੰ ਦੋਵੇਂ ਨਹੀਂ ਕਰਨੇ ਚਾਹੀਦੇ?
ਬੇਸ਼ੱਕ ਤੁਹਾਨੂੰ ਦੋਵਾਂ ਕਰਨੇ ਚਾਹੀਦੇ ਹਨ ਅਤੇ ਆਪਣੇ ਕਾਰੋਬਾਰ ਦਾ ਵੱਧ ਤੋਂ ਵੱਧ ਲਾਭ ਉਠਾਉਣਾ ਚਾਹੀਦਾ ਹੈ। ਇਸ ਵੀਡੀਓ ਵਿੱਚ ਸਾਂਝੀਆਂ ਕੀਤੀਆਂ ਗਈਆਂ ਸਾਰੀਆਂ ਰਣਨੀਤੀਆਂ ਅਤੇ ਤਕਨੀਕਾਂ ਨਾਲ ਸ਼ੁਰੂਆਤ ਕਰੋ ਅਤੇ ਹੋਰ ਆਨਲਾਈਨ ਮਾਰਕੀਟਿੰਗ ਵਿਚਾਰਾਂ ਲਈ ਅਗਲਾ ਵੀਡੀਓ ਦੇਖੋ ਅਤੇ ਹੋਰ ਕਰਨ ਲਈ ਪ੍ਰੇਰਿਤ ਹੋਵੋ।